ਪਿਛਲੇ ਕੁਝ ਦਿਨਾਂ ਦੀਆਂ ਘਟਨਾਵਾਂ ਜੋ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਉੱਪਰ ਵਾਪਰੀਆਂ ਹਨ ਅਤਿਆੰਤ ਮੰਦਭਾਗੀਆਂ ਧੱਕੇਸ਼ਾਹੀ ਹੈ ਸਾਡੇ ਨਾਲ ਬਾਹਰਲੇ ਮੁਲਕਾਂ ਦਾ ਵਿਰੋਧੀ ਮੁਲਕਾਂ ਨਾਲ ਵਰਤੋਕ ਕੀਤਾ ਜਾ ਰਿਹਾ ਹੈ ਕਿਸ ਤਰੀਕੇ ਨਾਲ ਸਾਡਾ ਇੱਕ ਵਿਚਾਰਾ ਕਿਸਾਨ ਪੰਜਾਬੀ ਪੰਜਾਬ ਦੀ ਧਰਤੀ ਤੇ ਆ ਕੇ ਹਰਿਆਣੇ ਦੀ ਪੁਲਿਸ ਧੱਕੇ ਕਰਕੇ ਬੰਦੇ ਚੱਕ ਕੇ ਲੈ ਜਾ ਕੇ ਔਰ ਗੋਲੀਆਂ ਤੇ ਬੁਲੇਟਸ ਦੇ ਨਾਲ ਜਿਵੇਂ ਕੋਈ ਯੰਗ ਲੱਗੀ ਹੈ ਬਾਰਡਰ ਤੇ ਮਾਰਿਆ ਇਹ ਮੈਂ ਇਸ ਦੇ ਉੱਤੇ ਬੜਾ ਭਾਰੀ ਦੁੱਖ ਜ਼ाहिर ਕਰਦਿਆਂ ਨਿੰਦਿਆ ਕਰਦਿਆਂ ਫੌਰੀ ਤੌਰ ਤੇ ਹਰਿਆਣੇ ਨੂੰ ਬੰਦ ਕਰਨਾ ਚਾਹੀਦਾ ਹੈ ਇਹਦਾ ਨਹੀਂ ਨਤੀਜੇ ਭੋਗਣੇ ਪੈਣਗੇ ਅੰਨਦਾਤਾ ਦੇ ਉੱਪਰ ਇਸ ਤਰ੍ਹਾਂ ਦੇ ਗੋਲੇ ਵਰਸਾਉਣੇ ਇਹ ਨੂੰ ਬਰਦਾਸ਼ਤ ਨਹੀਂ ਕਰੂਗਾ ਕਦੇ ਵੀ ਪੰਜਾਬ ਨਾ ਕਦੇ ਕੀਤਾਗਾ ਦੁੱਖ ਇਸ ਗੱਲ ਦਾ ਹੈ ਕਿ ਹਰਿਆਣਾ ਸਰਕਾਰ ਤਾਂ ਜੋ ਕਰਦੀ ਹੈ ਕਰਦੀ ਹੈ ਜੋ ਮਤਭਾਗ ਹੈ ਲੇਕਿਨ ਸਾਡੀ ਸਰਕਾਰ ਕਿਉਂ ਸੁੱਤੀ ਪਈ ਹੈ ਸਾਡੇ ਪੰਜਾਬ ਦੇ ਵਿੱਚ ਜੋ ਆ ਸਕਦੇ ਹੈ ਸਾਡੇ ਤਾਂ ਪੰਜਾਬ ਦਾ ਇੱਕ ਕਿਸਾਨ ਮੈਂ ਉਧਰ ਹਰਿਆਣੇ ਚ ਗਿਆ ਪੰਜਾਬ ਦੀ ਸਰਕਾਰ ਸੁੱਤੀ ਪਈ ਹੈ ਇਤਾ ਹੀ ਲੱਗਦਾ ਜਿਵੇਂ ਦੋਨੋਂ ਸਰਕਾਰਾਂ ਵੀ ਮਿਲੀ ਭੁਗਤ ਦੇ ਨਾਲ ਪੰਜਾਬ ਦੇ ਅੰਨਦਾਤੇ ਨੂੰ ਕੁੱਟਿਆ ਜਾ ਰਿਹਾ ਹੈ ਮਾਰਿਆ ਜਾ ਰਿਹਾ ਹੈ ਜਿਹਨੂੰ ਬਰਦਾਸ਼ਤ ਕਰਨਾ ਬਹੁਤ ਔਖਾ ਹੈ ਔਰ ਜਿਹਦੇ ਨਤੀਜੇ ਭੁਗਤਨੇ ਪੈਣਗੇ ਸਾਨੂੰ ਇਹਦੀ ਅਸੀਂ ਜਿੰਨੀ ਨਿੰਦਿਆ ਕਰ ਸਕੀਏ ਉਨੀ ਨਿੰਦਿਆ ਕਰਨੀ ਚਾਹੀਦੀ ਹੈ ਮੈਂ ਚਾਹੁੰਨੀ ਆ ਕਿ ਜਿਹੜੀਆਂ ਘਟਨਾਵਾਂ ਵਾਪਰੀਆਂ ਇਹਦੀ ਇਹ ਸਿਟਿੰਗ ਜੱਜਾਂ ਦੇ ਪੈਨਲ ਤੋਂ ਇਨਕੁਆਇਰੀ ਕਰਾਈ ਜਾਵੇ ਇਹ ਨਹੀਂ ਕਿ ਹਰਿਆਣਾ ਸਰਕਾਰ ਜਾਂ ਪੰਜਾਬ ਸਰਕਾਰ ਇਨਕੁਆਇਰੀ ਕਰੂਗੀ ਤੇ ਸਜ਼ਾ ਦਿੱਤੀ ਜਾਵੇ ਅਸੀਂ ਜਿਹੜਾ ਕੁਝ ਵਾਪਰਿਆ ਉਹਨੂੰ ਉਹਨੂੰ ਸਾਰੀ ਦੁਨੀਆ ਉਹ 당ਗ ਰਹਿ ਗਈ ਹੈ ਦੇਖ ਕੇ ਕਿ ਐਨਾ ਕੁਝ ਇੰਨਾ ਤੱਕਾ ਕਿ ਬਾਹਰਲੇ ਬੁਲਕਾਂ ਜਦਰਾ ਸਾਡੇ ਤੇ ਕਰ ਰਹੇ ਆ ਬਹੁਤ ਬੰਦ ਭਾਗਾ ਹੈ ਬੜਾ ਮਾੜਾ ਹੈ ਔਰ ਦੁੱਖ ਇਸ ਗੱਲ ਦਾ ਹੈ ਕਿ ਸਾਨੂੰ ਘਰੇ ਆ ਕੇ ਕੁੱਟ ਗਿਆ ਹਰਿਆਣੇ ਵਾਲੇ ਇਹ ਬਹੁਤ ਬੰਦ ਭਾਗਾ ਹੈ ਬਰਦਾਸ਼ਤ ਨਹੀਂ ਹੋਣਾ ਦਿੱਲੀ ਦੀ ਸਰਕਾਰ ਵੀ ਅੱਖਾਂ ਖੋਲੇ ਹਰਿਆਣੇ ਦੀ ਵੀ ਖੋਲੇ ਤੇ ਪੰਜਾਬ ਦੀ ਵੀ ਖੋਲੇ